ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਜਿਹੜੀ ਲਗਾਤਾਰ ਕਾਮਯਾਬੀ ਮਿਲ ਰਹੀ ਆ। ਸਾਰੀ ਜਿਹੜੀ ਸਾਡੀ ਟੀਮ ਐਫਰਟ ਹੈ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈ। ਸਾਡੇ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਵੀ ਸਾਡਾ ਜਿਹੜਾ BSF ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਸਾਡਾ ਤੇ ਬਾਕੀ ਸਾਰੀਆਂ ਜਿਹੜੀਆਂ ਸਾਰੀਆਂ ਸਿਸਟਰ ਏਜੰਸੀਜ਼ ਹੈਗੀਆਂ, ਸਾਡੇ ਬਹੁਤ ਵਧੀਆ ਤਾਲਮੇਲ ਹੈ। ਹੁਣ ਵੀ ਜਿਹੜਾ ਅੱਜ ਜਿਹੜੀ ਆ ਬਰਾਮਦਗੀ ਤੁਸੀਂ ਸਾਹਮਣੇ ਦੇਖ ਰਹੇ ਹੋ, 15 ਪੈਕੇਟ ਹੈਰੋਇਨ ਆਈ ਆ, ਜਿਹਦਾ ਕਿ weight 7 kilo 677 gram ਬਣਦਾ ਹੈ। ਇਹ BSF ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਰਿਕਵਰੀ ਹੋਈ ਹੈ। ਤੇ ਐਵੇਂ ਹੀ ਜਿਹੜਾ ਡਰੋਨ ਤੇ ਇਹਦੇ ਡਰੋਨ ਦੇ ਨਾਲ ਜੀ ਇਹਦੇ ਵਿੱਚ 1 ਕਿਲੋ 407 ਗ੍ਰਾਮ ਹੈਰੋਇਨ ਤੇ ਇੱਕ ਜਿਹੜਾ ਡਰੋਨ ਮਿਲਿਆ ਸੀ, ਦੋ ਇਹਦੇ ਰਿਮੋਟ ਕੰਟਰੋਲ ਹੈ। ਤੇ ਇਹਦੇ ਵਿੱਚ ਜਸਵਿੰਦਰ ਸਿੰਘ ਉਰਫ ਉਮਰ ਕਰੀਬ 21 ਸਾਲ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਫੱਤੇ ਵਾਲਾ ਉਰਫ ਜੱਲੋਕੇ, ਇਹਨੂੰ ਗ੍ਰਿਫਤਾਰ ਕੀਤਾ ਸੀਗਾ। ਇਹਦੇ ਤੋਂ ਬਰਾਮਦ ਹੋਇਆ ਤੇ ਇਹਦੇ ਤੋਂ 1 ਕਿਲੋ 407 ਗ੍ਰਾਮ ਹੈਰੋਇਨ ਤੇ ਆ ਡਰੋਨ ਬਰਾਮਦ ਹੋਇਆ। ਇਹ ਵੀ ਸਾਡਾ ਜਿਹੜਾ BSF ਤੇ ਸਾਡਾ ਸਾਂਝਾ ਆਪਰੇਸ਼ਨ ਸੀ, ਇਹਦੇ ਵਿੱਚ ਅਸੀਂ ਜਿਹੜਾ ਇਹ ਬਰਾਮਦਗੀ ਕੀਤੀ ਹੈ। ਤੇ ਇਹਦੇ ਵਿੱਚ ਅੱਗੇ ਇੱਕ ਹੋਰ ਸਾਡਾ ਆਪਰੇਸ਼ਨ ਹੈ, ਜਿਹਦੇ ਵਿੱਚ FIR number 49, ਉਹ SP D ਸਾਹਿਬ, DSP rural ਇਹਨਾਂ ਦੀ ਤੇ SHO Talwandi ਭਾਈ, ਇਹਨਾਂ ਵੱਲੋਂ 2 ਕਿਲੋ ਅਫੀਮ, ਇੱਕ ਆਈਫੋਨ, ਇੱਕ ਕਾਰ ਸਵਿਫਟ, ਇਹ ਤਿੰਨ ਚੀਜ਼ਾਂ ਬਰਾਮਦ ਕੀਤੀਆਂ, ਜਿਹੜੇ ਇਹਦੇ ਵਿੱਚ ਸਫਲਤਾ ਹਾਸਲ ਹੋਈ ਹੈ। ਤੇ ਐਵੇਂ ਹੀ ਇੱਕ ਜਿਹੜੀ ਥਾਣਾ ਕੈਂਟ ਵੱਲੋਂ, ਉਹਨਾਂ ਵੱਲੋਂ ਇੱਕ ਜਿਹੜਾ 17 ਸਾਲ ਦਾ ਲੜਕਾ ਹੈ ਹਰਸ਼, ਪੁੱਤਰ ਰਾਜਕੁਮਾਰ, ਵਾਸੀ ਜਿਹੜਾ ਕਿਰਾਏਦਾਰ ਕੋਠੀ, ਕਿਰਾਏਦਾਰ ਤੌਰ ਤੇ ਰਹਿੰਦਾ ਹੈ, ਇਹ ਤੋਂ ਦੇਸੀ ਪਿਸਟਲ ਇੱਕ ਬਰਾਮਦ ਹੋਇਆ, ਦੇਸੀ ਕੱਟਾ ਇਹਦੇ ਤੋਂ ਬਰਾਮਦ ਹੋਇਆ। ਇਹ 9 mm ਹੀ ਹੈ, 9 mm ਪਿਸਟਲ ਹੈ ਜੀ, ਦੇਸੀ ਹੈ, ਇਹ ਬਰਾਮਦ ਹੋਇਆ। ਇਹ ਜਿਹੜੇ ਪਿਛਲੇ 3-4 ਦਿਨਾਂ ਦੀ, 4 ਦਿਨਾਂ ਤੋਂ ਜਿਹੜੀ ਇਹ ਸਾਰੀਆਂ ਉਪਲਬਧੀਆਂ, ਇਹਦੇ ਵਿੱਚ ਮੇਨ ਇਹੀ ਹੈ ਜਿਹੜੇ ਸਾਨੂੰ ਕਾਫੀ ਲੀਡਸ ਮਿਲੀ ਹੈ, ਜਿਹੜਾ ਸਾਨੂੰ ਆ 7.5 ਕਿਲੋ, 7 ਕਿਲੋ 677 ਗ੍ਰਾਮ ਜਿਹੜੀ ਹੈਰੋਇਨ ਸਾਡੀ BSF ਤੇ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਜਿਹੜੀ ਮਿਲੀ ਹੈ, ਤੇ ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਅਸੀਂ ਉਹਨਾਂ ਬੰਦਿਆਂ ਨੂੰ ਵੀ ਕਾਬੂ ਕਰ ਲਾਂਗੇ।
ਸਰ, ਇਹ ਜਿਹੜੀ ਟੇਂਡੀ ਵਾਲਾ ਚ ਹੈਰੋਇਨ ਫੜੀ ਗਈ ਹੈ, ਇਹ ਕੀ ਕਲੀਅਰ ਕਰ ਦਿਓ ਕਿ BSF ਦਾ ਜਿਹੜਾ ਪ੍ਰੈਸ ਨੋਟ ਹੈ, ਉਹਦੇ ਚ 8 ਕਿਲੋ 600 ਗ੍ਰਾਮ ਦੱਸੀ ਜਾ ਰਹੀ ਹੈ, ਪਰ ਪੰਜਾਬ ਪੁਲਿਸ ਦੀ ਜਾ ਰਹੀ ਹੈ 7 ਕਿਲੋ 670। ਇਹ ਕਲੈਰੀਫਾਈ ਸਾਡੀ।
ਉਹ ਸਾਰਾ ਗ੍ਰੋਸ weight ਆ ਜਾਂਦਾ ਕਈ ਵਾਰੀ ਉਹਦੇ ਵਿੱਚ, ਪੈਕਿੰਗ ਮਟੀਰੀਅਲ ਵਗੈਰਾ ਸਾਰਾ ਕੁਝ।
रो पैकेट का वेट है, सब मिला करके ये नेट वेट है।
आप जो ਪ੍ਰੈਸ ਨੋਟ ਆਇਆ ਹੈ, उसमें आप बताया है कि 8 ਕਿਲੋ 600 ਗ੍ਰਾਮ।
वो रो पैकेट पैकेट
ਮਟੀਰੀਅਲ ਵਿੱਚ ਜਿਹੜਾ ਪੈਕਿੰਗ ਮਟੀਰੀਅਲ ਵਗੈਰਾ।
ਨਹੀਂ ਜੀ, ਇਹ ਸਾਨੂੰ ਅਸੀਂ ਇਹਦੇ ਚ ਕਰ ਰਹੇ ਹਾਂ, ਸਾਨੂੰ ਕੁਝ ਲੀਡਸ ਮਿਲੀਆਂ ਤੇ ਅਸੀਂ ਜਲਦ ਫੜ ਲਾਂਗੇ ਬੰਦਿਆਂ ਨੂੰ।
ਸਰ, ਇਹ ਹੈਰੋਇਨ ਆਈ ਕਿਵੇਂ ਸਰ?
ਇਹ ਡਰੋਨ ਰਾਹੀਂ ਜੀ, ਡਰੋਨ ਡ੍ਰੌਪਿੰਗ ਦੀ।
ਇਸੇ ਡਰੋਨ ਤੋਂ ਤਾਂ ਨਹੀਂ ਮਸਲਾ?
ਨਹੀਂ, ਇਹ ਹੋਰ ਹੈ ਜੀ, ਇਹ ਅਲੱਗ ਪਰਚਾ ਦਰਜ ਹੈ ਜਿਹੜਾ ਇਹ ਡਰੋਨ ਵਾਲਾ। ਇਹ ਸਾਡਾ ਡੀਐਸਪੀ ਰੂਰਲ ਤੇ ਇਹਨਾਂ ਦੀ ਜਿਹੜੇ ਐਸਐਚਓ ਮਮਦੋਟ ਦੇ ਸੁਪਰਵਿਜ਼ਨ ਨੇ ਦੋਨਾਂ 'ਚ ਹੋਇਆ ਜੀ। 98 ਨੰਬਰ ਮੁਕੱਦਮਾ ਹੈ ਜਿਹੜਾ 13/7/25 ਦਾ, ਇਹਦੇ ਜਸਵਿੰਦਰ ਸਿੰਘ ਨੂੰ ਅਰੈਸਟ ਕੀਤਾ ਹੈ। ਇਹ ਇਹਦੇ ਨਾਲ ਨਹੀਂ ਤਾਲੁਕ, ਇਸ ਡ੍ਰੌਪਿੰਗ ਦੇ ਨਾਲ ਨਹੀਂ ਹੈ, ਇਹ ਅਲੱਗ ਹੈ।